ਗਏ ਹੋਏ ਨੇ ਤੇ ਉਹਨਾਂ ਵੱਲੋਂ ਉਹਨਾਂ ਦੇ ਸੁਪੁੱਤਰ ਬਾਬਾ ਚਰਨਜੀਤ ਸਿੰਘ ਜੀ ਤੇ ਮੇਰੇ ਤੋਂ ਪਹਿਲਾਂ ਆਪ ਜੀ ਨਾਲ ਗੁਰ ਇਤਿਹਾਸ ਤੇ ਨਾਲ ਹੀ ਇਹ ਸੰਦੇਸ਼ ਦੇ ਰਹੇ ਸੀ ਸਿੰਘ ਸਾਹਿਬ ਗਿਆਨੀ ਮਲਕੀਰ ਸਿੰਘ ਜੀ ਹੈਡ ਗ੍ਰੰਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਿੱਥੇ ਬਾਬਾ ਰਾਜ ਜੀ ਬਾਬਾ ਹਰਦੀਪ ਸਿੰਘ ਜੀ ਤੇ ਨਾਲ ਹੀ ਉੱਥੇ ਸਾਰੇ ਸੰਤ ਮਹਾਪੁਰਖ ਨਿੱਕੇ ਘੁੰਮਣਾ ਵਾਲੇ ਬਾਬਾ ਬੁੱਧ ਸਿੰਘ ਜੀ ਬਾਬਾ ਮਾਨਸ ਸਿੰਘ ਜੀ ਗੁਰੂ ਨਾਨਕਦਾਲ ਮੜੀਆਂ ਤੇ ਨਾਲ ਬਾਬਾ ਨਰੰਗ ਸਿੰਘ ਜੀ ਹਰੀਆਂ ਮੇਦਾਂ ਵਾਲਿਆਂ ਵੱਲੋਂ ਬਾਬਾ ਸਵਰਨਜੀਤ ਸਿੰਘ ਜੀ ਬਾਬਾ ਦੀਪ ਸਿੰਘ ਜੀ ਹੋਰਾਂ ਦੇ ਸੁਪੁੱਤਰ ਬਾਬਾ ਦਰਸ਼ਨ ਸਿੰਘ ਜੀ ਮਾਹਪੁਰਖ ਟਾਲਾ ਸਾਹਿਬ ਵਾਲੇ ਤੇ ਨਾਲ ਹੀ ਬਾਬਾ ਰਗਵੀਰ ਸਿੰਘ ਜੀ ਥਿਆਰੇ ਵਾਲੇ ਤੇ ਨਾਲ ਹੀ ਬਾਬਾ ਛਿੰਦਾ ਸਿੰਘ ਜੀ ਭਿੱਖੀਵਿੰਡ ਵਾਲੇ ਬਾਬਾ ਬਲਦੇਵ ਸਿੰਘ ਵੱਲੋਂ ਤੇ ਕਨੇਡਾ ਤੋਂ ਬਾਬਾ ਗੁਰਮੇਲ ਸਿੰਘ ਜੀ ਸਾਰੀਆਂ ਹੀ ਗੁਰਸਿੱਖ ਸੰਤਾਂ ਗੁਰੂ ਦੀਆਂ ਲਾਡੀਆਂ ਨੇ ਹੰਗਸ ਸਿੰਘ ਫੌਜਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜਿੰਨੇ ਵੀ ਮੁਖੀ ਸਿੰਘ ਨੇ ਘੋੜਸਵਾਰ ਫੌਜਾਂ ਤੇ ਉੱਥੇ ਹੀ ਸਾਡੇ ਬਹੁਤ ਹੀ ਸਤਕਾਰਯੋਗ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਤੇ ਬਾਬਾ ਵਸਨ ਸਿੰਘ ਜੀ ਮੜੀਆਂ ਵਾਲੇ ਸਾਰਿਆਂ ਨੂੰ ਗੱਜ ਕੇ ਫਤਿਹਜਾਉਨਾ ਗੱਜ ਕੇ ਫਤਿਹਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਇਆ ਤਾਂ ਕਾ ਸਫਲ ਹੈ ਪਰ ਉਪਕਾਰੀ ਹੋਏ ਦੂਖ ਸਹੈ ਸਿਰ ਆਪਣੇ ਸੁਖदाई ਸਭ ਕੋਏ ਅੱਜ ਆਪਾਂ ਉਹ ਮਹਾਨ ਮਹਾਪੁਰਖ ਤਰਨਾਦਾਲ ਬਾਬਾ ਬਕਾਲਾ ਸਾਹਿਬ ਦੇ ਜਥੇਦਾਰ ਸਤਖੰਡ ਵਾਸੀ ਬਾਬਾ ਮੱਖਣ ਸਿੰਘ ਜੀ ਤੇ ਉੱਥੇ ਹੀ ਸਤਖੰਡ ਵਾਸੀ ਜਥੇਦਾਰ ਬਾਬਾ ਗੱਜਨ ਸਿੰਘ ਜੀ ਤਰਨਾ ਦਲ ਮਿਸਲ ਸ਼ਹੀਦਾਂ ਦੇ ਜਥੇਦਾਰ ਉਹਨਾਂ ਦੀ ਆਪਾਂ ਦੂਸਰੀ ਸਾਲਾਨਾ ਵਰਸੀ ਜਿਹੜੀ ਹੈ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਗੁਰਦੁਆਰਾ ਸ਼ਹੀਦ ਬਾਬਾ ਨੋਹ ਸਿੰਘ ਜੀ ਚੱਬਾ ਸ੍ਰੀ ਅਮਰਸਰ ਸਾਹਿਬ ਵਿਖੇ ਮਨਾ ਰਹੇ ਆ ਤੇ ਗੁਰੂ ਸਾਹਿਬ ਦੀ ਜਿੱਥੇ અપਾਰ ਕਿਰਪਾ ਹੈ ਇਹੋ ਮਹਾਨ ਜਥੇਬੰਦੀ ਜਿਨ੍ਹਾਂ ਦੇ ਬਹੁਤ ਹੀ ਸਤਕਾਰਯੋਗ ਜਥੇਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਤੇ ਉਥੇ ਹੀ ਬਹੁਤ ਹੀ ਸਤਕਾਰਯੋਗ ਬਾਬਾ ਵਿਸ਼ਨ ਸਿੰਘ ਜੀ ਸਾਜਕੰਡ ਵਾਸੀ ਮਹਾਂਪੁਰਖ ਜਿਨ੍ਹਾਂ ਦੀਆਂ ਸੇਵਾਵਾਂ ਬਾਬਾ ਬਿਸ਼ਨ ਸਿੰਘ ਜੀ ਹੋਰਾਂ ਦੇ ਬਚਪਨ ਦੇ ਵਿੱਚ ਜਿੱਥੇ ਦਰਸ਼ਨ ਦਦਾਰੇ ਕਰਦੇ ਰਹਿ ਬਾਬਾ ਬਿਸ਼ਨ ਸਿੰਘ ਜੀ ਹੋਰਾਂ ਨੇ ਵੀ ਉਹਨਾਂ ਦੀ ਜਥੇਦਾਰੀ ਵੇਲੇ ਜਿਹੜੇ ਬਹੁਤ ਵੱਡੇ ਕਾਰਜ ਹੋਏ ਬਾਬਾ ਬਿਸ਼ਨ ਸਿੰਘ ਜੀ ਨੇ ਗੁਰਦੁਆਰਾ ਪੋਹਰਾ ਸਾਹਿਬ ਬਾਬਾ ਬਕਾਲਾ ਸਾਹਿਬ ਵਿਖੇ ਜਿੱਥੇ ਗੁੰਮਜ ਤੇ ਸੋਨੇ ਦੀਆਂ ਸੇਵਾਵਾਂ ਹੋਰ ਵੀ ਬਹੁਤ ਸਾਰੀਆਂ ਆਪਾਂ ਨੇੜੇ-ਨੇੜੇ ਦੇਖਦੇ ਹਾਂ ਕਿੰਨੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਨੀਲੇ ਨੰਬਰ ਨਿਸ਼ਾਨ ਸਾਹਿਬ ਝੂਂਦੇ ਨੇ ਤੇ ਨੰਗਲੀ ਜੀ ਵਾਰ-ਵਾਰ ਦਲਪੰਥ ਦੀਆਂ ਸੇਵਾਵਾਂ ਦਾ ਜ਼ਿਕਰ ਕਰ ਰਹੇ ਨੇ ਜਿਹੜੀ ਸਟੇਜ ਦੀ ਸੇਵਾ ਨਿਭਾ ਰਹੇ ਨੇ ਜਿਨ੍ਹਾਂ ਨੂੰ ਐ ਤੀਸਰੀ ਆਨੰਦਪੁਰ ਸਾਹਿਬ ਇੱਥੇ ਕਿਉਂਕਿ ਨਹਿਮਸੰਗਾ ਦੇ ਵਿੱਚ ਬਹੁਤ ਗੁਰੂ ਦੀ ਕਿਰਪਾ ਹੈ ਜਿਹੜੇ ਵਿਦਵਾਨ ਹਮੇਸ਼ਾ ਨਹਿਮਸੰਗਾ ਦਲਪੰਥਾਂ ਨੇ ਦਿੱਤੇ ਉੱਥੇ ਹੀ ਸਤਿਕਾਰਯੋਗ ਨੰਗਲੀ ਜੀ ਹੁਣ ਬਹੁਤ ਵਧੀਆ ਜਿੱਥੇ ਪੰਥ ਦਾ ਪ੍ਰਚਾਰ ਤੇ ਪ੍ਰਸਾਰ ਕਰ ਰਹੇ ਨੇ ਤੇ ਇਹਨਾਂ ਨੂੰ ਵੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੁੱਢਾ ਦਲ ਦੇ ਚੌਥੇ ਜਥੇਦਾਰ ਸਿੰਘ ਸਾਹਿਬ ਬਾਬਾ ਜਸਾ ਸਿੰਘ ਜੀ ਆਲੂਵਾਲਗਿਆ ਉਹਨਾਂ ਦੇ ਆਵਾੜ ਦੇ ਨਾਲ ਸਨਮਾਨ ਦਿੱਤਾ ਗਿਆ ਤੇ ਨਾਲ ਹੀ ਜਿੱਥੇ ਬਾਬਾ ਬਿਸ਼ਮ ਸਿੰਘ ਜੀ ਹੋਰਾਂ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਤੇ ਉਥੇ ਹੀ ਬਾਬਾ ਕੀਰਤਨ ਸੰਜੀਹੁਰਾ ਨੇ ਜਿਹੜੀਆਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਸ਼ਹੀਦੀ ਬਾਗ ਦੇ ਵਿੱਚ ਉਹਨਾਂ ਨੇ ਬਹੁਤ ਕਾਫੀ ਸਮਾਂ ਜਿਹੜੀਆਂ ਸੇਵਾਵਾਂ ਨਿਭਾਈਆਂ ਉਹਨਾਂ ਦੇ ਨਾਲ ਹੀ ਬਚਪਨ ਦੇ ਵਿੱਚ ਬਾਬਾ ਗੁਰਦੇਵ ਸਿੰਘ ਹੀ ਹੋਰੀ ਵੀ ਭਾਵੇਂ ਬਾਬਾ ਸ਼ਿੰ다 ਸਿੰਘ ਜੀ ਬੈਠੇ ਨੇ ਭਿੱਖੀਵੰਡ ਵਾਲੇ ਤੇ ਉਦੋਂ ਬਾਬਾ ਕੁੰਦਨ ਸਿੰਘ ਹੀ ਹੋਰਾਂ ਦੇ ਨਾਲ ਵੀ ਬਾਬਾ ਗੁਰਦੇਵ ਸਿੰਘ ਹਰਾਨੇ ਸੇਵਾਵਾਂ ਨਿਭਾਈਆਂ ਬੇਸ਼ਕ ਹਿੰਦੀ ਬਾਗ ਦੇ ਵਿੱਚ ਬਾਬਾ ਜਿੱਥੇ ਬਿਸ਼ਨ ਸਿੰਘ ਜੀ ਹੋਰਾਂ ਦੇ ਵੇਲੇ ਫਿਰ ਬਾਬਾ ਕੀਰਤਨ ਸਿੰਘ ਜੀ ਹੋਰਾਂ ਵੇਲੇ ਬਾਬਾ ਕੀਰਤਨ ਸਿੰਘ ਜੀ ਵੀ ਬਹੁਤ ਹੀ ਉਹਨਾਂ ਤੇ અપਾਰ ਕਿਰਪਾ ਸੀ ਤੇ ਉੱਥੇ ਹੀ ਬਾਬਾ ਮੱਖਣ ਸਿੰਘ ਜੀ ਉਹਨਾਂ ਨਾਲ ਵੇਲੇ ਵੀ ਬਹੁਤ ਸਾਰੀਆਂ ਜਿੱਥੇ ਜ਼ਿੰਮੇਵਾਰੀਆਂ ਬਾਬਾ ਗੱਜਨ ਸਿੰਘ ਜੀ ਹੋਰੀ ਆਪ ਨਵਾਂਉਂਦੇ ਸੀ ਬਤੌਰ ਉਹਨਾਂ ਦੇ ਮੁਖਤਿਆਰਾਂ ਘੋੜਿਆਂ ਦੀਆਂ ਜ਼ਿਥੇਦਾਰੀ ਘੋੜਿਆਂ ਦੀ ਤੇ ਸਾਰੇ ਕਾਰਜ ਜਿਹੜੇ ਬਾਬਾ ਗੱਜਨ ਸਿੰਘ ਜੀ ਕਰਦੇ ਸੀ ਜਿਵੇਂ ਆਪਾਂ ਹੋਰ ਬਹੁਤ ਸਾਰੀਆਂ ਜਗ੍ਹਾ ਅਸਥਾਨਾਂ ਤੇ ਦਰਸ਼ਨ ਕਰਦੇ ਆ ਪਰ ਜਿੱਥੇ ਬਾਬਾ ਬਕਾਲਾ ਸਾਹਿਬ ਜਿੱਥੇ ਹੈਡ ਕੁਆਟਰ ਹੈ ਇਸ ਦਰਪੰਸ ਦਾ ਉਸ ਅਸਥਾਨ ਤੇ ਵੀ ਬਹੁਤ ਜ਼ਿਆਦੀ ਜਿਹੜੀ ਹੈ ਨਾਲ-ਨਾਲ ਜਗਾ ਲੈ ਲੈ ਕੇ ਉਹ ਛੋਣੀ ਨੂੰ ਜਿਹੜਾ ਅਸੀਂ ਫੁੱਲਾ ਕੀਤਾ ਤੇ ਇੱਥੇ ਵੀ ਆਪਾਂ ਪਿੱਛੇ ਦੇਖਦੇ ਆ ਤੇ ਬਾਬਾ ਨੌ ਸੰਜੀ ਹੋਰਾਂ ਦੇ ਅਸਥਾਨ ਤੇ ਵੀ ਬਾਬਾ ਗੱਜਨ ਸਿੰਘ ਹੋਰਾਂ ਨੇ ਕਾਫੀ ਜਿਹੜੀ ਜ਼ਮੀਨ ਜਾਇਦਾਦ ਉਹਨਾਂ ਨੇ ਖਰੀਦੀ ਤੇ ਬਣਾਈ ਤੇ ਉਵੇਂ ਹੀ ਟਾਲਾ ਸਾਹਿਬ ਦੇ ਜੇ ਆਪਾਂ ਦਰਸ਼ਨ ਕਰਦੇ ਆ ਬਾਬਾ ਦਰਸ਼ਨ ਸਿੰਘ ਜੀ ਬੈਠੇ ਨੇ ਇਹਨਾਂ ਨੇ ਵੀ ਬਾਲ ਪੰਥ ਦੇ ਅਸ਼ੀਰਵਾਦ ਦੇ ਨਾਲ ਬਹੁਤ ਸਾਰਾ ਵਾਅਦਾ ਕੀਤਾ ਤੇ ਜਿਹੜੇ ਬਹੁਤ ਵੱਡੇ ਅਸਥਾਨ ਬਣ ਰਹੇ ਨੇ ਜਿੱਥੇ ਬਾਬਾ ਗੱਜਨ ਸਿੰਘ ਹੋਰਾਂ ਦੀ ਜੇ ਗੱਲ ਕਰਦੇ ਆ ਤੇ ਉਹਨਾਂ ਨੇ ਜਿਹੜਾ ਬਾਬਾ ਨੌ ਸੰਜੀ ਵਿਖੇ ਜਿੱਥੇ ਆਪਾਂ ਲੰਗਰ ਹਮੇਸ਼ਾ 24 ਘੰਟੇ ਜਿਹੜੇ ਲੰਗਰ ਭਾਵੇਂ ਪਹਿਲਾਂ ਵੀ ਚੱਲਦੇ ਸੀ ਪਰ ਜਿਹੜੀ ਲੰਗਰ ਦੀ ਇਮਾਰਤ ਜਿੱਥੇ ਆਪਾਂ ਜਾ ਕੇ ਸਾਰੇ ਬੰਦੇ ਆ ਬਾਬਾ ਜੋਗਾ ਸੰਜੀ ਹੋਰੀ ਵੀ ਉੱਥੇ ਬੈਂਦੇ ਨੇ ਤੇ ਉਹ ਜਿਹੜੀ ਸੇਵਾ ਉਹ ਬਾਬਾ ਗੱਜਨ ਸੰਜੀ ਹੋਰਾਂ ਨੇ ਕਰਵਾਈ ਤੇ ਹੁਣ ਅਜੋਕੇ ਸਮੇਂ ਦੇ ਵਿੱਚ ਵੀ ਜੇ ਸ਼ਹੀਦੀ ਬਾਗ ਦੇ ਆਪਾਂ ਦਰਸ਼ਨ ਕਰਦੇ ਆ ਤੇ ਉੱਥੇ ਬਾਬਾ ਗੁਰਦੇਵ ਸਿੰਘ ਜੀ ਕਰਵਾ ਰਹੇ ਨੇ ਸ਼ਹੀਦੀ ਬਾਗ ਵਾਲੇ ਮਹਾਂਪੁਰਖ ਜਿਹੜੀਆਂ ਬਹੁਤ ਵੱਡੀਆਂ ਸੇਵਾਵਾਂ ਉੱਥੇ سونے ਦੀਆਂ ਸੇਵਾਵਾਂ ਵੀ ਕਰਵਾ ਰਹੇ ਨੇ ਤੇ ਇੱਥੇ ਬਾਬਾ ਨੌ ਸਿੰਘ ਜੀ ਹੋਰਾਂ ਦੇ ਅਸਥਾਨ ਦੇ ਵੀ ਜਿਹੜੇ ਗੁੰਮਜ ਤੇ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਸੇਵਾਵਾਂ ਥੋੜੇ ਸਮੇਂ ਦੇ ਵਿੱਚ ਹੀ ਬਾਬਾ ਜੋਗਾ ਸਿੰਘ ਜੀ ਹੋਰਾਂ ਨੇ ਦਲਪੰਥ ਦੇ ਵਿੱਚ ਬਹੁਤ ਵਧੀਆ ਸੇਵਾਵਾਂ ਕਰਵਾ ਰਹੇ ਨੇ ਜਿਸ ਕੈ ਮਸਤਕ ਭਾਗ ਸੇ ਸੇਵਾ ਲਾਇਆ ਗੁਰੂ ਸਾਹਿਬ ਦੀ અપਾਰ ਕਿਰਪਾ ਹੁੰਦੀ ਹੈ ਤੇ ਤਾਂ ਹੀ ਜਿਹੜੀ ਹੈ ਸੇਵਾ ਤੇ ਸਿਮਰਨ ਦੇ ਨਾਲ ਹੀ ਜਿਹੜੀਆਂ ਸੇਵਾਵਾਂ ਦਲਪੰਥੀਆਂ ਜਥੇਦਾਰੀਆਂ ਮਿਲਦੀਆਂ ਨੇ ਹਮੇਸ਼ਾ ਹੀ ਜਥੇਦਾਰੀ ਉਹਨੂੰ ਹੀ ਮਿਲਦੀ ਹੈ ਜੋ ਦਲਪੰਥ ਦੇ ਵਿੱਚ ਬਚਪਨ ਦੇ ਵਿੱਚ ਜਿਨੇ ਸੇਵਾ ਸਿਮਰਨ ਤੇ ਜਿਹੜਾ ਦਲਪੰਥ ਦੇ ਵਿੱਚ ਰਹਿ ਕੇ ਧਿਆੜੂ ਬਰਦਾਰੀ ਦੀ ਸੇਵਾ ਕੀਤੀ ਹੁੰਦੀ ਹੈ ਉਵੇਂ ਬਾਬਾ ਮੱਖਣ ਸਿੰਘ ਜੀ ਮਾਪੁਰਖ ਤੇ ਬਾਬਾ ਗੱਜਨ ਸਿੰਘ ਜੀ ਬਾਬਾ ਗੱਜਨ ਸਿੰਘ ਜੀ ਜਿਨ੍ਹਾਂ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਮੈਂ ਬਚਪਨ ਦੇ ਵਿੱਚ ਵੀ ਦਰਸ਼ਨ ਕਰਦਾ ਹੁੰਦਾ ਸੀ ਬਾਬਾ ਬੇਸ਼ਨ ਸਿੰਘ ਹੋਰਾਂ ਦੇ ਨਾਲ ਗੜਵਾ ਫੜ ਕੇ ਰੱਖਣਾ ਫਿਰ ਬਾਬਾ ਜਿੱਥੇ ਕੀਰਤਨ ਸਿੰਘ ਹੋਰਾਂ ਦੇ ਨਾਲ ਤੇ ਬਾਬਾ ਮੱਖਣ ਸਿੰਘ ਜੀ ਹੋਰਾਂ ਮੇਲੇ ਵੀ ਬਹੁਤ ਵਧੀਆ ਉਹਨਾਂ ਨੇ ਸੇਵਾਵਾਂ ਨਿਭਾਈਆਂ ਤੇ ਭਾਵੇਂ ਜਦੋਂ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਹੋਰਾਂ ਦੇ 200 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਬਹੁਤ ਵੱਡੇ ਜਿਹੜੇ ਪ੍ਰੋਗਰਾਮ ਸੀ ਰੱਖੇ ਗਏ ਤੇ ਉਦੋਂ ਬਾਬਾ ਗੱਜਨ ਸਿੰਘ ਜੀ ਹੋਰੀ ਭਾਵੇਂ ਸੇਹ ਤੋਂ ਉਹਨਾਂ ਦੀ ਮਸਤਾਨੀ ਸੀ ਪਰ ਜਿਹੜੇ ਆ ਹਮੇਸ਼ਾ ਤਿਆਰ ਪਰ ਤਿਆਰ ਰਹਿੰਦੇ ਸੀ ਦੇਗ ਤੇ ਤੇਗ ਦੇ ਧਨੀ ਸੀ ਬਾਬਾ ਜਿਹੜੇ ਆ ਬਾਬਾ ਜੀ ਬਹੁਤ ਹੀ ਉਹਨਾਂ ਤੇ અપਾਰ ਕਿਰਪਾ ਸੀ ਮੇਰੇ ਵੱਡੇ ਭਰਾ ਤੇ ਬਹੁਤ ਹੀ ਜਦੋਂ ਵੀ ਕੋਈ ਵੀ ਕਾਰਜ ਹੋਣਾ ਸੀ ਆਪਸ ਦੇ ਵਿੱਚ ਗੁਰਮਤਾ ਕਰਨਾ ਗੁਰਮਤੇ ਦੇ ਨਾਲ ਹੀ ਸਾਰੇ ਜਿਹੜੇ ਅਸੀਂ ਕਾਰਜ ਕਰਨੇ ਬਾਬਾ ਗੱਜਨ ਸਿੰਘ ਜੀ ਹਮੇਸ਼ਾ ਹੀ ਜਦੋਂ ਕਿਤੇ ਵੀ ਉਹਨਾਂ ਨੇ ਤੁਰਨਾ ਤੇ ਉਹ ਆਪਣਾ ਗੱਡੀ ਦੇ ਵਿੱਚ ਜਿਹੜਾ ਲੰਗਰ ਹਮੇਸ਼ਾ ਤਿਆਰ ਹੁੰਦਾ ਸੀ ਤੇ ਜਦੋਂ ਵੀ ਉਹਨਾਂ ਨੇ ਕਿਤੇ ਵੀ ਮਿਲ ਜਾਣਾ ਉਹਨਾਂ ਨੇ ਕਹਿਣਾ ਲੰਗਰ ਪਹਿਲਾਂ ਲੰਗਰ ਛਕੋ ਪੀਰ ਬਾਬਾਈ ਆਪਾਂ ਹੋਰ ਗੱਲ ਕਰਾਂਗੇ ਆਪਦੀ ਗੱਡੀ ਦੇ ਬਾਬਾਈ ਗੋਆਵਾਂ ਵਾਲੇ ਵੀ ਮਹਾਂਪੁਰਖ ਆਏ ਨੇ ਬਾਬਾਈ ਤੇ ਬਹੁਤ ਉਹਨਾਂ ਨੇ ਹਮੇਸ਼ਾ ਹੀ ਦੇਗ ਤੇ ਤੇਗ ਦਾ ਆਪ ਧਿਆਨ ਰੱਖਦੇ ਸੀ ਜਦੋਂ ਕਿਤੇ ਲੰਗਰ ਦੇ ਵਿੱਚ ਆਪ ਭੱਜ ਕੇ ਜਾਣਾ ਆਪ ਲੈ ਆ ਕੇ ਕਹਿਣਾ ਨਹੀਂ ਮੈਂ ਲੰਗਰ ਦੀ ਜਿਹੜੀ ਆ ਸੇਵਾ ਕਰਨੀ ਹੈ ਬਹੁਤ ਉਹਨਾਂ ਦੇ ਵਿੱਚ ਇਹ ਬਹੁਤ ਮਹਾਨ ਦੇਨ ਸੀ ਗੁਰੂ ਸਾਹਿਬ ਦੀ ਜਿਹੜਾ ਉਹ ਸੇਵਾ ਤੇ ਸਿਮਰਨ ਹਮੇਸ਼ਾ ਹੀ ਭਾਵੇਂ ਸੀਟ ਤੇ ਬੈਠੇ ਵੀ ਜਫਰ ਨਾਮਾ ਸਾਹਿਬ ਦਾ ਪਾਠ ਹਮੇਸ਼ਾ ਹੀ ਪਾਠ ਕਰਦੇ ਰਹਿੰਦੇ ਸੀ ਸੋਨਾ ਦੀਆਂ ਬਹੁਤ ਵੱਡੀਆਂ ਮਹਾਨ ਸੇਵਾਵਾਂ ਬਹੁਤ ਹੀ ਵੱਡੀ ਉਹਨਾਂ ਦੀ ਘਾਲਨਾ ਸਤਿਗੁਰਾਂ ਦੀ ਬਹੁਤ ਕਿਰਪਾ ਸੀ ਉਹਨਾਂ ਤੇ ਜੋ ਨਾਲ ਦੁੱਖ ਮੈਂ ਦੁੱਖ ਨਹੀਂ ਮੰਨਣਾ ਸੁਖ ਸਨੇਹ ਵਰ ਪੈ ਨਹੀਂ ਜਾਣਦਾ ਪੰਚਨ ਮਾਟੀ ਮੰਨਣਾ ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਜਿੱਥੇ ਵੀ ਕਦੇ ਵੀ ਪੰਥ ਨੂੰ ਲੋੜ ਹੁੰਦੀ ਸੀ ਤੇ ਅੱਗੇ ਹੋ ਕੇ ਹਮੇਸ਼ਾ ਖੜਦੇ ਸੀ ਉਵੇਂ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੋਗਾ ਸਿੰਘ ਹੋਰਾਂ ਦੇ ਆਪਣਾ ਮੇਰ ਭਰਿਆ ਆਪਣਕੀ ਸੇਵਾਵਾਂ ਲੈਂਦੇ ਰਹਿਣ ਜਿੱਥੇ ਨਹਾਂਸਨ ਜਥੇਬੰਦੀਆਂ ਦੀ ਅੱਜ ਗੱਲ ਚੱਲਦੀ ਹੈ ਨਹਾਂਸਨ ਜਥੇਬੰਦੀਆਂ ਜਿਹੜੀਆਂ ਨੇ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਜਿਹੜਾ ਹਮੇਸ਼ਾ ਸੱਚ ਤੇ ਸੋਚ ਤੇ ਪੈਰਾ ਦਿੰਦੀਆਂ ਆਈਆਂ ਨੇ ਬਿਵੇਕ ਬੁੱਧੀ ਇਹਨਾਂ ਨੂੰ ਗੁਰੂ ਸਾਹਿਬ ਨੇ ਬਖਸ਼ੇਸ਼ ਕੀਤੀ ਹੈ ਨਹਿੰਗ ਸਿੰਘਾਂ ਦੇ ਵਿੱਚ ਜਿੱਥੇ ਮਹਾਨ ਯੋਧੇ ਸੂਰਮੇ ਮਹਾਬਲੀ ਹੋਏ ਨੇ ਸਾਰੇ ਇਹਨਾਂ ਦੇ ਜਥੇਦਾਰ ਜਿਹੜੇ ਨੇ ਆਪ ਅੱਗੇ ਹੋ ਕੇ ਜਿਨ੍ਹਾਂ ਨੇ ਜਦੋਂ ਵੀ ਕੋਈ ਪੰਛ ਨੂੰ ਜ਼ਰੂਰਤ ਪਈ ਪੰਛ ਦੇ ਵਿੱਚ ਅੱਗੇ ਹੋ ਕੇ ਜੂਝਦੇ ਰਹੇ ਤੇ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ ਉਹ ਮਹਾਨ ਜਿਹੜੇ ਯੋਧੇ ਸੂਰਮੇ ਜਿਨ੍ਹਾਂ ਨੂੰ ਅੱਜ ਵੀ ਆਪਾਂ ਯਾਦ ਕਰਦੇ ਆਂ ਤੇ ਇਹ ਕਦੇ ਵੀ ਕੋਈ ਗੱਲਬਾਤ ਹੁੰਦੀ ਹੈ ਦਵਾ ਪੰਥਾਂ ਦੇ ਦੇ ਵਿੱਚ ਇਕੱਤਰਤਾਜ ਦੇ ਨਾਲ ਉਹ ਵੀ ਗੁਰੂ ਸਾਹਿਬ ਦੀ ਬਹੁਤ અપਾਰ ਕਿਰਪਾ ਉਦੋਂ ਤੋਂ ਲੈ ਕੇ ਹੁਣ ਤੱਕ ਵੀ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਧਾ ਦੂਰ ਕਰੋ ਲੈ ਬલાਏ ਹਰ ਨਾਮੈ ਕੀ ਹੋ ਹੋ ਜੋੜੀ ਗੁਰਮਖ ਬੈਠੋ ਸਫਾ ਵਿਛਾਏ ਸੋ ਗੁਰੂ ਸਾਹਿਬ ਦੀ અપਾਰ ਕਿਰਪਾ ਦੇ ਨਾਲ ਨਹਿਨ ਸਿੰਘ ਜਥੇਬੰਦੀਆਂ ਦੇ ਵਿੱਚ ਡਿਸਪਲਨ ਹੁੰਦਾ ਆਪਣੇ ਜਿਹੜੇ ਮੁਖੀ ਹੁੰਦੇ ਆ ਉਹਦਾ ਪੂਰਾ ਸਤਿਕਾਰ ਕਰਦੇ ਨੇ ਤੇ ਕੋਈ ਵੀ ਹੁਕਮ ਹੁੰਦਾ ਉਹਨੂੰ ਜਿਹੜਾ ਹਮੇਸ਼ਾ ਤੋਂ ਲੈ ਕੇ ਸਿਰ ਝੁਕਾ ਕੇ ਜਿਹੜਾ ਉਹਨੂੰ ਪ੍ਰਵਾਨ ਵੀ ਕਰਦੇ ਨੇ ਹੁਣ ਵੀ ਜਦੋਂ ਕੋਈ ਗੁਰਮਤੇ ਹੁੰਦੇ ਨੇ ਮੈਂ ਬੇਨਤੀ ਕਰਦਾ ਕਈ ਵਾਰੀ ਆਪਾਂ ਨੂੰ ਆਪਣੀ ਜਿਹੜੀ ਆ ਉਹ ਪਤਾ ਨਹੀਂ ਹੁੰਦਾ ਵੀ ਸਾਡੇ ਵਿੱਚ ਕੀ ਸ਼ਕਤੀ ਹੈ ਤੇ ਹਮੇਸ਼ਾ ਆਪਣੇ ਆਪ ਨੂੰ ਦੇਖਤੀ ਚੱਲਣਾ ਚਾਹੀਦਾ ਹੈ ਗਲਾਂ ਪੰਥਾਂ ਦੇ ਜਿਹੜੇ ਮੁਖੀ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਹੈ ਗਲ ਪੰਥ ਨੂੰ ਕਿਵੇਂ ਆਪਾਂ ਬੁਲੰਦੀਆਂ ਤੇ ਲਜਾਣਾ ਹੈ ਕਿਵੇਂ ਆਪਾਂ ਇਹਨੂੰ ਸੇਧ ਦੇਣੀ ਹੈ ਕਿਵੇਂ ਜਿਹੜੇ ਮਾਰੇ ਮੋਰ ਤੋਂ ਇਹਨੂੰ ਬਚਾਉਣਾ ਹੈ ਗਲਾ ਪੰਥਾ ਨੂੰ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੀ ਸਾਰੇ ਕਾਰਜ ਹੁੰਦੇ ਨੇ ਕਈ ਵਾਰੀ ਆਪਾਂ ਭੁਲੇਖੇ ਪੈ ਜਾਂਦੇ ਨੇ ਕਿ ਸ਼ਾਇਦ ਅਸੀਂ ਇੱਧਰ ਚੱਲ ਪਈਏ ਕੋਈ ਉੱਧਰ ਚੱਲ ਪੈਂਦਾ ਇਹਦੇ ਨਾਲ ਜਿਹੜਾ ਉਹ ਫਰਕ ਕੋਈ ਨਹੀਂ ਪੈਂਦਾ ਪਰ ਜਿਹੜੀ ਹੈ ਹਮੇਸ਼ਾ ਇਕਤਰਤਾਜ ਦੇ ਨਾਲ ਰਹੀਏ ਤੇ ਉਹ ਇੱਕ ਜਿਹੜੀ ਸ਼ਕਤੀ ਬਣੀ ਲੈਂਦੀ ਹੈ ਤੇ ਉਹਦੇ ਅੱਗੇ ਜਿਹੜੀ ਸ਼ਕਤੀ ਦੇ ਅੱਗੇ ਕੋਈ ਵੀ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਆਪਾਂ ਕਿੰਨੇ ਦੇਖਿਆ ਤੇ ਉਹ ਕੋਈ ਵੀ ਸ਼ਕਤੀ ਦੇ ਅੱਗੇ ਨਿਹੰਗ ਸਿੰਘਾਂ ਦਲਾਂ ਪੰਥਾਂ ਦੇ ਅੱਗੇ ਕੋਈ ਠਹਿਰ ਨਹੀਂ ਸਕਦਾ ਸੋ ਗੁਰੂ ਸਾਹਿਬ ਦੀ ਕਿਰਪਾ ਤੇ ਉਹ ਜਿਹੜਾ ਭਾਵੇਂ ਸਰਕਾਰਾਂ ਨੇ ਭਾਵੇਂ ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਤੋਂ ਲੈ ਕੇ ਮੌਜੂਦਾ ਵੀ ਜਿਹੜੀਆਂ ਸਰਕਾਰਾਂ ਨੇ ਉਹ ਨਿਹੰਗ ਸਿੰਘ ਦਲਾਂ ਪੰਥਾਂ ਦੇ ਅੱਗੇ ਜਿਹੜੀਆਂ ਝੋਕਦੀਆਂ ਨੇ ਤੇ ਉਹ ਹਮੇਸ਼ਾ ਗੁਰੂ ਸਾਹਿਬ ਕਿਰਪਾ ਕਰਨ ਜਿੰਨ ਹੰਗਸ ਸਿੰਘ ਦਲਾ ਪੰਥਾ ਨੇ ਕੋਈ ਵੀ ਗੁਰਮਤੇ ਦੇ ਨਾਲ ਸਾਰਿਆਂ ਨੇ ਸਟੈਂਡ ਲਏ ਨੇ ਤੇ ਉਹਦੇ ਤੇ ਜਿਹੜੇ ਆਪਾਂ ਅਜੇ ਵੀ ਕਾਮਯਾਬ ਆ ਤੇ ਆਪਾਂ ਅੱਗੇ ਵੀ ਉਹਦੇ ਤੇ ਕਾਮਯਾਬੀ ਹਾਸਲ ਕਰਨੀ ਹੈ ਜੇ ਕਿਤੇ ਵੀ ਕੋਈ ਗੁਰਮਤ ਦੀ ਮਰਿਆਦਾ ਦੀ ਗੱਲਬਾਤ ਆਉਂਦੀ ਹੈ ਤੇ ਉਹਦੇ ਤੇ ਆਪਾਂ ਸਖਤ ਜਿਹੜੇ ਡਟ ਕੇ ਪਹਿਰੇ ਆਪਾਂ ਨੂੰ ਸਾਰਿਆਂ ਨੂੰ ਕੱਤਰਤਾਈ ਦੇ ਨਾਲ ਦੇਣੇ ਚਾਹੀਦੇ ਨੇ ਜੇ ਕਿਤੇ ਇੱਧਰ ਉੱਧਰ ਜਾਣਾ ਵੀ ਹੁੰਦਾ ਤੇ ਉਹ ਜਿਹੜਾ ਗੁਰਮਤੇ ਦੇ ਨਾਲ ਹੀ ਜਾਣਾ ਚਾਹੀਦਾ ਜਿਹਦੇ ਨਾਲ ਮੁਖੀਆਂ ਦਾ ਵੀ ਸਤਕਾਰ ਤੇ ਤੁਹਾਡੀ ਵੀ ਜਿਹੜੀ ਹੈ ਛਾਨ ਉਹਦੇ ਤੁਹਾਡੇ ਕੋਲੇ ਹਮੇਸ਼ਾ ਆਪ ਚੱਲ ਕੇ ਆਉਂਦੇ ਨੇ ਆਪਾਂ ਇੱਧਰ ਉੱਧਰ ਭੱਜ ਗਏ ਉਹ ਵੀ ਚੰਗਾ ਨਹੀਂ ਲੱਗਦਾ ਨਿਵੇਸ ਉਹ ਗौरा ਹੋਏ ਆਪਦੇ ਆਪ ਦਾ ਜਿਹੜਾ ਹਮੇਸ਼ਾ ਮਨ ਨੂੰ ਜਿਹੜਾ ਨੀਵਾ ਰੱਖਣਾ ਚਾਹੀਦਾ ਤੇ ਤਾਂ ਹੀ ਗੁਰੂ ਸਾਹਿਬ ਨੇ ਜਿਹੜਾ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਦੀ ਮੋਜ ਬਹੁਤ ਹੀ ਚੜਦੀ ਕਲਾ ਦੇ ਵਿੱਚ ਆਪਾਂ ਰਹਿਣਾ ਜਿੱਥੇ ਹੋਲਾ ਮਹੱਲਾ ਆਪਾਂ ਬਹੁਤ ਹੀ ਚੜਦੀ ਕਲਾ ਦੇ ਨਾਲ ਮਨਾਇਆ ਨਹਿੰਸ ਸਿੰਘ ਜਥੇਬੰਦੀਆਂ ਨੇ ਹੁਣ ਖਾਲਸਾ ਪੰਥ ਦਾ ਜਿਹੜਾ ਸਿਰਜਣਾ ਦਿਵਸ ਵਿਸਾਖੀ ਜਿੱਥੇ ਆਪਾਂ ਤਖਤ ਸ੍ਰੀ ਦਮਨਵਾ ਸਾਹਿਬ ਜਿਹੜਾ ਸ਼ਰੋਮੀ ਪੰਥ ਅਕਾਲੀ ਬੁੱਢਾ ਦਰਬ ਪੰਜਵਾਂ ਤਖਤ ਦਾ ਹੈਡਕੁਆਰਟਰ ਹੈ ਉਸੇ ਸਥਾਨ ਤੇ ਆਪਾਂ ਸਾਰਿਆਂ ਨੇ ਖਾਲਸਾ ਪੰਥ ਦਾ ਦਾ ਸਿਰਜਣਾ ਦਿਵਸ ਜਿਹੜਾ ਮਨਾਉਣਾ ਤੋ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰੀਆਂ ਨਹਿਂਸ ਸਿੰਘ ਜਥੇਬੰਦੀਆਂ ਖਾਲਸੇ ਦੀ ਆਨ ਬਾਨ ਤੇ ਸ਼ਾਨ ਤੇ ਜਿਹੜਾ ਆਪਾਂ ਪਹਿਰਾ ਦੇਣਾ ਸ੍ਰੀ ਅਕਾਲ ਤਖਤ ਸਾਹਿਬ ਕਿਉਂਕਿ ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਜਿਨ੍ਹਾਂ ਨੇ ਮਾਨ ਮਰਿਆਦਾ ਨੂੰ ਕਾਇਮ ਰੱਖਿਆ ਤੇ ਹਮੇਸ਼ਾ ਜਿਹੜਾ ਸੱਚ ਤੇ ਪਹਿਰਾ ਦਿੱਤਾ ਉਹ ਪਹਿਰੇ ਨੂੰ ਹੁਣ ਵੀ ਆਪਾਂ ਕਾਇਮ ਰੱਖਣਾ ਜਦੋਂ ਵੀ ਕੋਈ ਮਰਿਆਦਾ ਦੀ ਗੱਲ ਹੁੰਦੀ ਹੈ ਉਹਦੇ ਤੋਂ ਆਪਾਂ ਪਿੱਛੇ ਨਹੀਂ ਹਟਣਾ ਇਹ ਨਹੀਂ ਕਦੇ ਵੀ ਫਿਕਰ ਕਰਨਾ ਸਾਰੇ ਤੁਹਾਡੇ ਕੋਲ ਚੱਲ ਕੇ ਆਉਂਦੇ ਨੇ ਇਹ ਨਾ ਫਿਕਰ ਕਰਿਆ ਕਰੋ ਕਿਤੇ ਵੀ ਸਾਡਾ ਕੋਈ ਨੁਕਸਾਨ ਨਾ ਹੋ ਜਵੇ ਕਿਤੇ ਕੋਈ ਜਥੇਬੰਦੀਆਂ ਦੇ ਮੁਖੀਆਂ ਨੂੰ ਪਹਿਨਾ ਕੋਈ ਵੀ ਕਿਸੇ ਜ ਇੱਕ ਪਰਿਵਾਰ ਦਾ ਕੋਈ ਮੁਖੀ ਹੁੰਦਾ ਬਜ਼ੁਰਗ ਹੁੰਦਾ ਉਹਨੂੰ ਸਾਰਾ ਪਤਾ ਹੁੰਦਾ ਕਿ ਜਥੇਬੰਦੀਆਂ ਦਾ ਕਿਵੇਂ ਆਪਾਂ ਚਲਾਉਣਾ ਸਾਰੇ ਕਾਰਜ ਕਰਨੇ ਨੇ ਜੇ ਆਪਾਂ ਦਿੱਲੀ ਜਦੋਂ ਜਾਂਦੇ ਆ ਉਦੋਂ 72 ਦੇ ਨਾਲ ਜਾਂਦੇ ਆ ਤੇ ਕਿੰਨਾ ਨਹਿਮ ਸਿੰਘਾਂ ਦਾ ਦਿੱਲੀ ਦੇ ਵਿੱਚ ਜਿਹੜਾ ਪ੍ਰਭਾਵ ਹੁੰਦਾ ਤੇ ਨਹਿਮ ਸਿੰਘ ਫੌਜਾਂ ਜਿਹੜੀਆਂ ਉਹਨਾਂ ਨੂੰ ਕਿਵੇਂ ਸਾਰੀ ਜਨਤਾ ਜਿਹੜੀ ਹੈ ਨਮਸਕਾਰ ਕਰਦੀ ਹੈ ਸੋ ਆਪਾਂ ਜਿੱਥੇ ਵੀ ਕੋਈ ਕਾਰਜ ਕਰਨਾ ਹੁੰਦਾ ਤਗੜੇ ਹੋ ਕੇ ਰਲ ਕੇ 72 ਦੇ ਨਾਲ ਗੁਰਮਤੇ ਦੇ ਨਾਲ ਜਿੱਥੇ ਮਹਾਪੁਰਖਾਂ ਦੇ ਸਾਰੇ ਗੁਰਮਤੇ ਹੁੰਦੇ ਨੇ ਉਹਦੇ ਨਾਲ ਹੀ ਚੱਲਣਾ ਚਾਹੀਦਾ ਜਿੱਥੇ ਪਿਛਲੇ ਦਿਨੀ ਜਿਹੜਾ ਕਿਉਂਕਿ ਕਈ ਗੱਲਾਂ ਜਿਹੜੀਆਂ ਨੇ ਉਹ ਸੀਮਤ ਵੀ ਰੱਖਣੀਆਂ ਪੈਂਦੀਆਂ ਨੇ ਪ੍ਰਧਾਨ ਸਾਹਿਬ ਵੀ ਜਿੱਥੇ ਨਿਹੰਗ ਸਿੰਘ ਜਿੱਥੇ ਬੰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਹ ਜਿੱਥੇ ਸਤਕਾਰਯੋਗ ਬਾਬਾ ਅਵਤਾਰ ਸਿੰਘ ਜੀ ਬਾਬਾ ਜੋਗਾ ਸਿੰਘ ਜੀ ਬੁੱਢਾ ਦਲ ਦੇ ਜਿਹੜਾ ਮਾਝੇ ਦਾ ਜਿਹੜਾ ਹੈੱਡਕੁਆਰਟਰ ਹੈ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਉੱਥੇ ਆਪ ਹਾਜ਼ਰ ਹੋ ਕੇ ਉਹਨਾਂ ਨੇ ਕਈ ਜਿਹੜੇ ਗੁਰਮਤੇ ਵੀ ਕੀਤੇ ਉਹ ਗੁਰਮਤਿਆਂ ਦੇ ਜੇ ਉਹ ਪਹਿਰਾ ਦਿੰਦੇ ਨੇ ਅਸੀਂ ਸਾਰੇ ਉਹਨਾਂ ਦੇ ਨਾਲ ਆ ਪਰ ਜਿੱਥੇ ਜਦੋਂ ਵੀ ਕੋਈ ਗੁਰਮਤੇ ਤੋਂ ਬਾਹਰ ਗੱਲ ਜਾਂਦੀ ਹੈ ਜਾਂ ਜਿਹੜੀ ਹੈ ਮर्यादा ਦੇ ਉਲਟ ਗੱਲ ਜਾਂਦੀ ਹੈ ਉਦੋਂ ਆਪਾਂ ਨੂੰ ਸਾਰਿਆਂ ਨੂੰ 71 ਤੇ 71 23 ਦੇ ਨਾਲ ਸਖਤ ਪਹਿਰੇ ਤੇ ਜਿਹੜਾ ਆਪਾਂ ਨੂੰ ਖੜਨਾ ਪੈਂਦਾ ਹੈ ਤੇ ਖੜਨਾ ਵੀ ਆਪਾਂ ਤਾਂ ਹੀ ਸਾਰੇ ਘਰ ਜਿਹੜੇ ਆਪਣੇ ਆਪ ਹੀ ਰਾਸ ਹੋ ਜਾਂਦੇ ਨੇ ਗੁਰੂ ਸਾਹਿਬ ਕਿਰਪਾ ਕਰਨ ਇਹ ਉਹ ਮਹਾਨ ਜਥੇਬੰਦੀ ਜਿਨ੍ਹਾਂ ਦੇ ਆਪਾਂ ਅੱਜ ਜਿਹੜੇ ਮਹਾਪੁਰਖ ਬਾਬਾ ਮੱਖਣ ਸਿੰਘ ਜੀ ਤੇ ਬਾਬਾ ਗੱਜਨ ਸਿੰਘ ਜੀ ਉਹਨਾਂ ਦੀ ਸਲਾਣਾ ਵਰਸੀ ਤੇ ਆਪਣੀਆਂ ਹਾਜ਼ਰੀਆਂ ਲਵਾ ਰਹੇ ਆ ਮੈਂ ਸਾਰੀਆਂ ਨਹਿਮ ਸਿੰਘ ਜਥੇਬੰਦੀਆਂ ਵੱਲੋਂ ਉੱਥੇ ਹੀ ਅ ਦਲਪੰਥ ਬਾਬਾ ਵਿਧੀ ਚੰਦ ਜੀ ਦੇ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਭਾਵੇਂ ਪੰਥ ਦੇ ਪ੍ਰਚਾਰ ਪ੍ਰਸਾਰ ਵਾਸਤੇ ਉਹ ਬਾਹਰ ਫੋਰਨ ਕੰਟਰੀ ਗਏ ਹੋਏ ਨੇ ਉੱਥੇ ਹੀ ਸਾਰੇ ਨਹਿਮ ਸਿੰਘ ਜਥੇਬੰਦੀਆਂ ਦੇ ਮੁਖੀ ਸਹਿਬਾਨ ਆਪਣੀ ਹਾਜ਼ਰੀ ਮਵਾ ਰਹੇ ਨੇ ਉੱਥੇ ਹੀ ਮੈਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਅ ਬਾਬਾ ਮੱਖਣ ਸਿੰਘ ਜੀ ਬਾਬਾ ਗੱਜਨ ਸਿੰਘ ਜੀ ਜਿਹੜੇ ਹਮੇਸ਼ਾ ਕਈ ਇਹੋ ਜੇ ਜ਼ਿੰਦਗੀ ਦੇ ਵਿੱਚ ਉਤਰਾ ਚੜਾ ਆਉਂਦੇ ਨੇ ਤੇ ਬਾਬਾ ਗੱਜਨ ਸਿੰਘ ਜੀ ਹਮੇਸ਼ਾ ਉਹਦੇ ਉੱਪਰ ਜਿਹੜਾ ਉਹਨਾਂ ਨੇ ਹਮੇਸ਼ਾ ਪਹਿਰਾ ਦਿੱਤਾ ਤੇ ਜਿਹੜਾ ਉਹ ਬਚਨਾਂ ਨੂੰ ਨਿਭਾਇਆ ਮੇਰੇ ਜਿਹੜੇ ਪਗਵਟ ਭਰਾ ਬਾਬਾ ਗੱਜਨ ਸਿੰਘ ਜੀ ਕਈ ਵਾਰੀ ਜਿਹੜੇ ਆ ਬਹੁਤ ਪੰਥ ਦੇ ਵਿੱਚ ਕਈ ਗੱਲਾਂ ਵੀ ਹੁੰਦੀਆਂ ਨੇ ਪਰ ਬਾਬਾ ਗੱਜਨ ਸਿੰਘ ਜੀ ਹੋਰਾਂ ਨੇ ਹਮੇਸ਼ਾ ਜਿੱਥੇ ਬਾਬੇ ਇਹ ਦਲ ਪੰਥ ਦੇ ਮਹਾਂਪੁਰਖ ਜਿੰਨੇ ਵੀ ਹੋਏ ਨੇ ਸਾਰੇ ਦਰਾਂ ਪੰਥਾਂ ਦੇ ਉਹਨਾਂ ਨੇ ਜਿਹੜਾ ਬੁੱਢਾ ਦਲ ਦਾ ਮਾਨ ਸਤਕਾਰ ਉਵੇਂ ਹੀ ਟੈਮ ਰੱਖਿਆ ਸੋ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੋਗਾ ਸਿੰਘ ਜੀ ਹੋਰਾਂ ਨੂੰ ਉਵੇਂ ਹੀ ਜਿਵੇਂ ਮਹਾਂਪੁਰਖਾਂ ਨੇ ਸੇਵਾਵਾਂ ਨਿਭਾਈਆਂ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਉਹ ਵੀ ਅਸ਼ੀਰਵਾਦ ਰੱਖਦੇ ਨੇ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੋਗਾ ਸਿੰਘ ਜੀ ਹੋਰਾਂ ਨੂੰ ਜਿਹੜਾ ਦਲ ਪੰਥ ਬਾਬਾ ਬਕਾਲਾ ਸਾਹਿਬ ਸ਼ਹੀਦਾ ਤਰਨਾ ਦਲ ਮਿਸਲ ਸ਼ਹੀਦਾ ਤਰਨਾ ਦਲ ਆਪਾਂ ਬਾਬਾ ਦੀਪ ਸਿੰਘ ਜੀ ਇਹ ਮਿਸਲ ਸ਼ਹੀਦਾ ਤਰਨਾ ਦਲ ਦੇ ਪਹਿਲੇ ਜਥੇਦਾਰ ਸੀ ਜਿਨ੍ਹਾਂ ਨੂੰ ਬੁੱਢਾ ਦਲ ਦੇ ਚੌਥੇ ਜਥੇਦਾਰ ਸਿੰਘ ਸਾਹਿਬ ਬਾਬਾ ਜਸਾ ਸਿੰਘ ਜੀ ਆਲੂਵਾਲੀਆ ਜੀ ਨੇ ਜਿਹੜਾ ਮਿਸਲ ਸ਼ਹੀਦਾ ਦਾ ਜਿਹੜਾ ਜਥੇਦਾਰ ਨਿਯੁਕਤ ਕੀਤਾ ਸੀ ਉਹ ਮਹਾਨ ਯੋਧੇ ਸੂਰਮੇ ਸ਼ਹੀਦ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ ਅਹਿਮਦ ਸ਼ਾ ਅਬਦਾਲੀ ਦੀ ਏਟ ਦੇ ਨਾਲ ਏਟ ਖੜਕਾਈ ਤੇ ਜਿਹੜਾ ਉਹ ਸਦਾ ਵਾਸਤੇ ਜਿਹੜਾ ਬੁੱਢਾ ਦਲ ਤਰਨੇ ਦਲਾਣੇ ਜਿਹੜਾ ਭਜਾਇਆ ਤੇ ਹਮੇਸ਼ਾ ਮਰਿਆਦਾ ਤੇ ਪਹਿਰਾ ਦਿੱਤਾ ਉਹ ਮਹਾਨ ਜਥੇਬੰਦੀ ਦੇ ਜਥੇਦਾਰ ਨੇ ਬਾਬਾ ਜੋਗਾ ਸਿੰਘ ਜੀ ਸੋ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਨੂੰ ਵੀ ਸੇਵਾਵਾ ਕਰਨ ਦਾ ਜਿੰਨੇ ਮੁਹੀ ਸਿੰਘ ਨੇ ਦਲਪੰਥ ਦੇ ਬਾਬਾ ਮਹਿਨ ਸਿੰਘ ਜੀ ਬੈਠੇ ਨੇ ਪੋਰ ਸਾਰੇ ਆ ਗੋਇੰਦਵਾਲ ਸਾਹਿਬ ਵਾਲੇ ਨਿੱਕੇ ਨਿੱਕੇ ਆਪਣੇ ਭਚੰਗੀ ਆ ਬਾਬਾ ਜੀ ਦੇ ਡਰਾਈਵਰ ਤੇ ਨਾਲ ਜਿਹੜੇ ਕਦੇ ਵੀ ਪੰਥ ਦੇ ਵਿੱਚ ਕੋਈ ਗੱਲਬਾਤ ਹੋਣੀ ਇਹਨਾਂ ਨੇ ਜਿਹੜਾ ਨਾਲ ਹੀ ਜਿਹੜਾ ਗੁਰਮਤੇ ਦੇ ਨਾਲ ਉਦਾਂ ਹੀ ਫੋਨ ਲਾ ਕੇ ਗੱਲ ਕਰਾਉਣੀ ਬਾਬਾ ਜੀ ਹਰਾਂ ਦੇ ਨਾਲ ਹਮੇਸ਼ਾ ਬੁੱਢਾ ਦਲ ਤਰਨਾ ਦਲ ਜਿੰਨੇ ਵੀ ਤਰਨੇ ਦਲ ਨੇ ਸਾਰਿਆਂ ਦਾ ਆਪਸੀ ਪ੍ਰੇਮ ਪਿਆਰ ਜਿਹੜਾ ਸਤਕਾਰ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਕਾਇਮ ਰਿਹਾ ਤੇ ਅੱਗੇ ਵੀ ਗੁਰੂ ਸਾਹਿਬ ਕਿਰਪਾ ਕਰਨ ਸੋ ਜਥੇਬੰਦੀ ਮਹਾਨ ਦਲਪੰਥ ਵੱਲੋਂ ਅੱਜ ਜਿਹੜਾ ਅਮਰ ਸੰਚਾਰ ਵੀ ਹੋਣਾ ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅਮਰਤ ਨਹੀਂ ਛਕਿਆ ਉਹ ਬੇਨਤੀ ਹੈ ਦਲਪੰਥ ਬਾਬਾ ਬਕਾਲਾ ਸਾਹਿਬ ਦੇ ਬਾਬਾ ਨੌ ਸੰਜੀ ਵਿਖੇ ਜਿਹੜੇ ਅਮਰ ਸੰਚਾਰ ਹੋਣੇ ਨੇ ਆਪਾਂ ਅਮਰਤ ਛੱਕ ਕੇ ਗੁਰੂ ਦਾ ਬਾਣੇ ਤੇ ਬਾਣੀ ਦੇ ਧਰਮ ਨੇ ਧਾਰਨੀ ਹੋਈਏ ਬਾਣੀ ਬਾਣਾ ਪੰਥ ਪਛਾਨੋ ਸਿੰਘ ਗੁਰੂ ਦਾ ਪੰਛੀ ਜਾਨੋ ਸੋ ਸਾਡੇ ਨੌਜਵਾਨ ਬੱਚੇ ਜਿਹੜੇ ਨਖਿਆਰ ਦੇ ਕੋਈ ਆਦੀ ਨੇ ਉਹ ਨਸ਼ਿਆਂ ਦਾ ਤਿਆਗ ਕਰਨ ਤੇ ਤਿਆਰ ਪ੍ਰਚਾਰ ਹੋਣ ਗੁਰੂ ਸਾਹਿਬ ਦੇ ਬਾਣੇ ਦਾ ਆਪਾਂ ਬਾਣੇ ਦੇ ਨਿੱਕੇ ਨਿੱਕੇ ਭਜੰਗੀ ਕਿੰਨੇ ਸੋਹਣੇ ਜਿਹੜੇ ਕਵੀਸ਼ਰ ਸੀ ਉਹਨਾਂ ਨੇ ਕਿੰਨਾ ਸੋਹਣਾ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜਾ ਜੋਸ਼ਮਈ ਤਰੀਕੇ ਨੇ ਦੇ ਨਾਲ ਜਿਹੜਾ ਬਾਬਾ ਗਜਨ ਸਿੰਘ ਜੀ ਬਾਬਾ ਮੱਖਣ ਸਿੰਘ ਜੀ ਹੋਰ ਆndੀਆਂ 12 ਗਾਇਆਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਇਸੇ ਤਰ੍ਹਾਂ ਨੇ ਹੰਸ ਸਿੰਘਾਂ ਦੇ ਵਿੱਚ ਜਿਹੜੇ ਐ ਪਲੇ ਪਲਾਏ ਉਹ ਗੁਰੂ ਸਾਹਿਬ ਦੇ ਬਚਨ ਨੇ ਪਲੇ ਪਲਾਏ ਭਚੰਗੀ ਪਲੇ ਪਲਾਏ ਰਾਕੀ ਵਾਰਸਾਫ ਜਿਹੜੇ ਪੂਰੇ ਹੁੰਦੇ ਨੇ ਉਹ ਹੁਣ ਵੀ ਬਚਨ ਅਟਲ ਹੁੰਦੇ ਨੇ ਉਵੇਂ ਹੀ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੋਗਾ ਸਿੰਘ ਜੀ ਦਾਲ ਪੰਦੀਆਂ ਸੇਵਾਵਾਂ ਨਿਭਾਉਂਦੇ ਰਹਿਣ ਆਪਾਂ ਸਾਰਿਆਂ ਨੇ ਜਿੱਥੇ ਮਰਿਆਦਾ ਦੀ ਗੱਲ ਹੁੰਦੀ ਐ ਉਹਦੇ ਤੇ ਡਟ ਕੇ ਪਹਿਰਾ ਦੇਣਾ ਇਹ ਉਹਨਾਂ ਸੋਚਿਆ ਕਰੋ ਵੀ ਪਤਾ ਨਹੀਂ ਸਾਨੂੰ ਕੀ ਹੋ ਜੂਗਾ ਜੇ ਅਹੀ ਦੂਰ ਦੂਰ ਚਲੇ ਗਏ ਕੁਛ ਨਹੀਂ ਹੁੰਦਾ ਤੁਹਾਡੇ ਸਾਰਿਆਂ ਨੇ ਚੱਲ ਕੇ ਤੁਹਾਡੀ ਜਿਹੜੀ ਸ਼ਾਨ ਹੈ ਹਮੇਸ਼ਾ ਕਾਇਮ ਰਹਿਣੀ ਹੈ ਤੇ ਤੁਸੀਂ ਤਗੜੇ ਹੋ ਕੇ ਉਹਦੇ ਤੇ ਪਹਿਰਾ ਧਿਆ ਕਰੋ ਜੋ ਮਾਰੀ ਮੋਟੀ ਗੱਲ ਹੁੰਦੀ ਆ ਉਹ ਤਾਂ ਵੈਸੇ ਆਟੋਮੈਟਿਕ ਹੀ ਤੁਹਾਡੇ ਚਰਨਾ ਚ ਆ ਜਾਂਦੀ ਐ ਇਸ ਕਰਕੇ ਫਿਗਰ ਨਾ ਕਰਿਆ ਕਰੋ ਭਟਕਿਆ ਨਾ ਕਰੋ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਆਪਾਂ ਸਾਰੇ ਕੰਮ ਜਗਕਰਤ ਤਾਈ ਦੇ ਨਾਲ ਕਰਨੇ ਆ ਜੋ ਛਗਣਾ ਆ ਵੈ ਤਿਸ ਕੰਠ ਲਾਵਾਏ ਬਿੱਦ ਸੁਆਮੀ ਸੰਦਾ ਗੁਰੂ ਸਾਹਿਬ ਕਿਰਪਾ ਕਰਨ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਉਹ ਟਾਹਸਰਾ ਲੈ ਕੇ ਚਰਨਾ ਤਾਂ ਹਮੇਸ਼ਾ ਜਿਹੜਾ ਮਰਿਆਦਾ ਤੇ ਪੈਰਾ ਦੇਣਾ ਮੈਂ ਬਾਬਾ ਜੀ ਬਾਬਾ ਮੱਖਣ ਸਿੰਘ ਜੀ ਬਾਬਾ ਗੱਜਨ ਸਿੰਘ ਜੀ ਹੋਰਾਂ ਨੂੰ ਖਰਮਨੀ ਪੰਡਾ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੇ ਸਾਰੀਆਂ ਨੇ ਹਿੰਸ ਸਿੰਘ ਜਥੇਬੰਦੀਆਂ ਵੱਲੋਂ ਸ਼ਰਦਾ ਦੇ ਫੁੱਲ ਭੇਟ ਕਰਦਾ ਹੋਇਆ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਂਦਾ ਹੋਇਆ ਤੁਹਾਡੇ ਗੁਰਸਿੱਖ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ ਵਾਇਫ ਦੀਕਾ ਖਾਲਸਾ ਵਾਇਫ ਦੀ ਕੀਫਤ